ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Komal Rally, Study Plus visa and education consultant ਤੋਂ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਬੱਚਿਆਂ ਬਾਰੇ ਜੋ ਹਾਲੇ ਵੀ ਕੈਨੇਡਾ ਦੇ ਵਿੱਚ ਜਾਣ ਬਾਰੇ ਸੋਚ ਰਹੇ ਨੇ, ਆਪਣਾ ਸਟੂਡੈਂਟ ਵੀਜ਼ਾ ਚਾਹੁੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਕੈਨੇਡਾ ਬਾਰੇ ਨੈਗੇਟਿਵਿਟੀ ਸੁਣੀ, ਬਹੁਤ ਕੈਨੇਡਾ 'ਚ ਕੰਮ ਨਹੀਂ ਹੈਗਾ, ਕੈਨੇਡਾ 'ਚ ਵੀਜ਼ਾ ਨਹੀਂ ਹੈਗਾ, ਔਰ ਰਾਦਰ ਅਸੀਂ ਕੈਨੇਡਾ ਦੀਆਂ ਬਹੁਤ ਰਿਫਿਊਜ਼ਲ ਦੇਖੀਆਂ, ਪੇਰੈਂਟਸ ਦੀ ਵਿਜ਼ਟਰ ਫਾਈਲ ਦੀਆਂ ਰਿਫਿਊਜ਼ਲ ਦੇਖੀਆਂ, ਸਟੂਡੈਂਟ ਰਿਫਿਊਜ਼ਲ ਹੋਏ, ਕਿਉਂਕਿ ਹੁਣ ਕੈਨੇਡਾ ਨੇ ਬੇਸਿਕਲੀ ਆਪਣਾ ਥੋੜਾ ਜਿਹਾ ਕ੍ਰਾਈਟੇਰੀਆ ਚੇਂਜ ਕੀਤਾ ਹੈ। ਇਵਨ ਜਿਹੜੀਆਂ ਰਿਫਿਊਜ਼ਲਸ ਵੀ ਆਈਆਂ, ਬਹੁਤ ਸਾਰੇ ਕਾਲਮਸ ਉਹਦੇ ਵਿੱਚ ਆਏ, ਐਲੈਬੋਰੇਟਡ ਰਿਫਿਊਜ਼ਲਸ ਆਈਆਂ, ਜਿੱਦਾਂ ਯੂਕੇ ਦਿੰਦਾ ਹੁੰਦਾ ਸੀ। ਪਹਿਲਾਂ ਤਾਂ ਕੈਨੇਡਾ ਇੱਕ ਦੋ ਲਾਈਨ 'ਚ ਰਿਫਿਊਜ਼ ਕਰ ਦਿੰਦਾ ਸੀ ਕਿ ਤੁਹਾਡਾ ਪਰਪਸ ਆਫ ਸਟੇ ਨਹੀਂ ਸਮਝ ਆ ਰਿਹਾ, ਤੁਹਾਡਾ ਕੈਨੇਡਾ ਆਉਣ ਦਾ ਵਿਜ਼ਿਟ ਨਹੀਂ ਸਮਝ ਆ ਰਿਹਾ, ਸੋ ਇਸ ਤਰ੍ਹਾਂ ਕਰਕੇ ਰਿਫਿਊਜ਼ ਕਰਦਾ ਸੀ। ਪਰ ਹੁਣ ਜਿਹੜੀਆਂ ਰਿਫਿਊਜ਼ਲਸ ਆਈਆਂ ਨੇ, ਉਹਦੇ ਵਿੱਚ ਕਾਫੀ ਉਹਨਾਂ ਨੇ ਐਕਸਪਲੇਨ ਕੀਤਾ ਕਿ ਤੁਹਾਡੀ ਰਿਫਿਊਜ਼ਲ ਕਿਉਂ ਹੈ। ਈਵਨ 5.5 ਬੈਂਡਸ ਤੇ ਵੀ ਰਿਫਿਊਜ਼ਲਸ ਆ ਗਈਆਂ ਲੈਂਗੁਏਜ ਪ੍ਰੋਫੀਸ਼ੀਐਂਸੀ ਲਿਖ ਕੇ, ਕਿਉਂਕਿ 2023 ਚ ਕੈਨੇਡਾ ਨੇ ਕਿਹਾ ਸੀਗਾ ਕਿ ਸਾਨੂੰ 6 ਓਵਰਆਲ ਬੈਂਡਸ ਚਾਹੀਦੇ ਨੇ ਆਇਲਸ ਔਰ 60 ਓਵਰਆਲ ਪੀਟੀਈ ਚਾਹੀਦੀ ਹੈ। ਔਰ ਬਹੁਤ ਸਾਰੇ ਬੱਚਿਆਂ ਦੇ ਜਿਨ੍ਹਾਂ ਦੇ 5 ਬੈਂਡ ਸੀਗੇ, ਈਵਨ ਓਵਰਆਲ 6 ਸੀ, 5 ਬੈਂਡ ਸੀ, ਤਾਂ ਵੀ ਵੀਜ਼ਾਸ ਅਸੀਂ ਲਿੱਤੇ, ਗੈਪਸ ਦੇ ਨਾਲ ਵੀ ਵੀਜ਼ਾ ਲਿੱਤੇ। ਬਟ ਹੁਣ ਕੈਨੇਡਾ ਨੇ ਬਹੁਤ ਚੀਜ਼ਾਂ ਨੂੰ ਸਟ੍ਰੀਮਲਾਈਨ ਕੀਤਾ ਹੈ। ਕਦੇ ਵੀ ਕੋਈ ਚੀਜ਼ ਦੀ ਨੈਗੇਟਿਵਿਟੀ ਫੈਲਦੀ ਹੈ, ਉਹਦਾ ਪੋਜ਼ਿਟਿਵ ਇਫੈਕਟ ਆਂਦਾ ਹੈ ਡੈਫੀਨੇਟਲੀ। ਹੁਣ ਕੈਨੇਡਾ ਨੇ ਬੜੀਆਂ ਚੀਜ਼ਾਂ ਦੇ ਵਿੱਚ ਚੇਂਜਸ ਕੀਤੇ। ਹੁਣ ਦੇਖੋ, ਤੁਸੀਂ ਬਹੁਤ ਚੀਜ਼ਾਂ ਦਾ ਇਸ ਦਾ ਇਫੈਕਟ ਦੇਖਿਆ ਹੋਣਾ। ਹੁਣ ਕੋਈ ਵੀ ਆਫਟਰ ਵੀਜ਼ਾ ਪੈਕੇਜਿਸ ਦੀ ਕੋਈ ਵੀ ਵੀਡੀਓ ਨਹੀਂ ਪਾਉਂਦਾ। ਬੇਸਿਕਲੀ ਕੈਨੇਡਾ ਦੇ ਵਿੱਚ ਹੁਣ ਪਹੁੰਚਣਾ ਹੀ ਮੁੱਦਾ ਨਹੀਂ ਰਹਿ ਗਿਆ ਕਿ ਕੈਨੇਡਾ ਬਸ ਪਹੁੰਚਾ ਦਿਓ, ਕਿਉਂਕਿ ਜੇ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਫਿਊਚਰ ਸੋਚਦੇ ਹੋ ਤੇ ਤੁਹਾਨੂੰ ਹੁਣ ਆਪਣੀ ਫਾਈਲ ਬਹੁਤ ਸੋਚ ਸਮਝ ਕੇ ਲਗਾਣੀ ਪਏਗੀ, ਕਿਉਂਕਿ ਜੇ ਤੁਸੀਂ ਆਪਣੀ ਡਾਕੂਮੈਂਟੇਸ਼ਨ 'ਚ ਸਟੂਡੈਂਟ ਵੀਜ਼ਾ ਦੇ ਵਿੱਚ ਜਾਂ ਵਿਜ਼ਟਰ ਵੀਜ਼ਾ ਦੇ ਵਿੱਚ ਕੋਈ ਵੀ ਗਲਤੀ ਕੀਤੀ ਹੈ, ਇਨ ਫਿਊਚਰ ਜਦੋਂ ਵੀ ਤੁਸੀਂ ਉੱਥੇ ਕੋਈ ਫਰਦਰ ਵੀਜ਼ਾਸ ਚਾਹੁੰਦੇ ਹੋ, ਤੁਹਾਡੀ ਪੁਰਾਣੀ ਫਾਈਲ ਨੂੰ ਡੈਫੀਨੇਟਲੀ ਖੋਲ੍ਹਿਆ ਜਾਏਗਾ, ਦੇਖਿਆ ਜਾਏਗਾ। ਸੋ ਡਾਕੂਮੈਂਟੇਸ਼ਨ ਲਈ ਬਿਲਕੁਲ ਬਿਲਕੁਲ ਪਾਰਟਿਕੂਲਰ ਰਹੋ। ਜੇ ਤੁਸੀਂ ਪਿੱਛੇ ਪ੍ਰੀਵੀਅਸ ਦਿਨਾਂ ਦੇ ਵਿੱਚ ਰਿਫਿਊਜ਼ ਹੋਏ ਹੋ ਔਰ ਜੇ ਤੁਹਾਨੂੰ ਪਤਾ ਹੈ ਕਿ ਤੁਹਾਡੀ ਕੋਈ ਵੀ ਡਾਕੂਮੈਂਟੇਸ਼ਨ 'ਚ ਕੋਈ ਵੀ ਕਮੀ ਨਹੀਂ ਹੈ, ਤੁਸੀਂ ਆਪਣੀ ਦੁਬਾਰਾ ਫਾਈਲ ਲਗਾਓ, ਜ਼ਰੂਰ ਵੀਜ਼ਾ ਆਏਗਾ। ਕਿਉਂਕਿ ਪਿਛਲੀਆਂ ਜਿਹੜੀਆਂ ਸਟੂਡੈਂਟ ਵੀਜ਼ਾ ਦੀਆਂ ਫਾਈਲਸ ਰਿਫਿਊਜ਼ ਹੋਈਆਂ, ਉਹਦੇ ਵਿੱਚ 21 ਜਨਵਰੀ ਨੂੰ ਪੈਲ ਐਕਸਪਾਇਰਡ ਹੋ ਰਹੀ ਸੀ। ਸੋ ਬਹੁਤ ਵੱਡਾ ਰੀਜ਼ਨ ਸੀਗਾ ਕਿ ਸਟੂਡੈਂਟ ਨੇ ਰਿਫਿਊਜ਼ਲਸ ਲਿੱਤੀਆਂ। ਹੁਣ ਬਹੁਤ ਸਾਰੇ ਕਾਲਜਿਸ ਨਵੀਆਂ ਪੈਲਸ ਇਸ਼ੂ ਕਰ ਰਹੇ ਨੇ, ਨਿਊ ਪੈਲ ਤੇ ਵਿਦ GIC, ਔਰ ਕੋਸ਼ਿਸ਼ ਕਰੋ ਕਿ ਆਇਲਸ ਜਿਹੜੀ ਆ ਉਹ 6 ਈਚ ਤੇ ਹੀ ਫਾਈਲ ਲਗਾਓ, ਫੁੱਲ ਫੀਸ ਪੇ ਕਰੋ, GIC ਆਪਣਾ ਪ੍ਰੋਪਰ ਮੇਨਟੇਨ ਰੱਖੋ ਔਰ ਪ੍ਰੋਪਰ ਆਪਣੇ ਤਰੀਕੇ ਨਾਲ ਪ੍ਰੋਪਰ ਡਾਕੂਮੈਂਟੇਸ਼ਨ ਨਾਲ ਫਾਈਲ ਲਗਾਓ। ਕੋਈ ਵੀ ਫਰਾਡੂਲੈਂਟ ਡਾਕੂਮੈਂਟਸ ਨਾ ਯੂਜ਼ ਕਰੋ। ਜੇ ਤੁਸੀਂ ਇਹ ਫਰਾਡੂਲੈਂਟ ਡਾਕੂਮੈਂਟ ਹੁਣ ਯੂਜ਼ ਕਰਦੇ ਹੋ, ਵੀਜ਼ਾ ਵੀ ਆ ਜਾਂਦਾ, ਇਨ ਫਿਊਚਰ ਤੁਹਾਨੂੰ ਡੈਫੀਨੇਟਲੀ ਪ੍ਰੋਬਲਮ ਆਏਗੀ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਫੇਸ ਕਰਨੀ ਪੈ ਰਹੀ ਹੈ ਪ੍ਰੋਬਲਮ। ਸੋ ਅਗਰ ਤੁਸੀਂ ਆਪਣੇ ਕੈਨੇਡਾ ਦੇ ਵਿੱਚ ਆਪਣਾ ਫਿਊਚਰ ਬ੍ਰਾਈਟ ਦੇਖਦੇ ਹੋ ਤਾਂ ਤੁਹਾਨੂੰ ਪ੍ਰੋਪਰ ਡਾਕੂਮੈਂਟੇਸ਼ਨ ਕਰਨੀ ਪਏਗੀ। ਤੁਹਾਡੇ ਅਕੈਡਮਿਕਸ ਓਰੀਜਨਲ ਹੋਣ, ਤੁਹਾਡਾ ਆਇਲਸ ਪ੍ਰੋਪਰ ਸਕੋਰ ਹੋਵੇ, ਤੁਸੀਂ ਫੀ ਵੀ ਪ੍ਰੋਪਰ ਪੇ ਕਰੋ, GIC account ਵੀ ਪੇ ਕਰੋ, ਪ੍ਰੋਪਰ ਇੱਕ ਵਧੀਆ ਤਰੀਕੇ ਨਾਲ ਐਜੂਕੇਸ਼ਨ ਦੇ ਲਈ ਜਾਓ। ਦੇਖੋ, ਜੇ ਅਸੀਂ ਕਿਸੇ ਕਾਲਜ ਐਡਮਿਸ਼ਨ ਲੈਣੀ ਹੈ, ਅਸੀਂ ਕਿਉਂ ਕਹਿੰਦੇ ਆ ਕਿ ਤੂੰ ਮੇਰੇ ਬਿਹਾਫ ਤੇ ਫੀਸ ਪੇ ਕਰ ਤੇ ਮੇਰਾ GIC? ਮੈਂ ਤਾਂ ਲੋਕਾਂ ਦੇ ਪੈਕੇਜ ਦੇਖ ਕੇ ਹੈਰਾਨ ਹੋ ਜਾਂਦੀ ਹਾਂ, ਜਿੰਨੀ GIC ਆ ਉਨੀ ਟੋਟਲ ਅਮਾਉਂਟ 'ਚ ਕਹਿ ਦਿੰਦੇ ਕਿ ਇੰਨੇ ਦਾ ਤੁਹਾਨੂੰ ਪੈਕੇਜ ਦੇ ਦਿੰਦੇ ਆ, which is not at all possible. ਕਿਉਂਕਿ ਜੇ ਹੁਣ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਪਬਲਿਕ ਯੂਨੀਵਰਸਿਟੀਜ਼ ਨੇ, ਜਿਨ੍ਹਾਂ ਦੇ ਵਿੱਚ ਕਾਲਜਿਸ ਨੇ, ਜਿਨ੍ਹਾਂ ਦੇ ਜਿਹੜੇ ਡਿਪਲੋਮਾਸ ਨੇ ਉਹ CIP code ਦੇ ਅੰਡਰ ਆਉਂਦੇ ਨੇ, ਤੁਹਾਨੂੰ ਪੋਸਟ ਸਟੱਡੀ ਵਰਕ ਰਾਈਟ ਵੀ ਮਿਲਣਗੇ, ਫੀਸ ਵੀ ਬਹੁਤ ਨੋਮੀਨਲ ਹੈ। 9000 ਕੈਨੇਡੀਅਨ ਡਾਲਰਸ ਤੇ ਵੀ ਬਹੁਤ ਸਾਰੀਆਂ ਯੂਨੀਵਰਸਿਟੀਜ਼ ਤੁਹਾਨੂੰ ਡਿਪਲੋਮਾ ਦਿੰਦੀਆਂ ਨੇ। Do pay your fee first. ਤੁਸੀਂ ਮਿਨੀਮਮ ਫੀਸ ਆਪਣੀ ਜੋ ਵੀ ਹੈ ਉਹਨੂੰ ਪੇ ਕਰੋ। ਬਹੁਤ ਸਾਰੇ ਅੱਛੀਆਂ ਯੂਨੀਵਰਸਿਟੀਜ਼ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ, ਬੈਚਲਰ ਕਰ ਸਕਦੇ ਹੋ, ਆਪਣੇ ਸਪਾਊਸ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਮਾਸਟਰਸ 'ਚ ਜਾਣਾ ਹੈ ਤਾਂ ਵੀ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦੇ ਹੋ। ਬਟ ਜਦੋਂ ਵੀ ਤੁਸੀਂ ਬੈਚਲਰ ਜਾਂ ਮਾਸਟਰਸ 'ਚ ਅਪਲਾਈ ਕਰਨਾ ਹੈ, ਤੁਸੀਂ ਮੈਰਿਡ ਹੋ, ਸਪਾਊਸ ਨੂੰ ਨਾਲ ਲੈ ਕੇ ਜਾਣਾ ਹੈ, ਤੁਹਾਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਪਏਗਾ ਕਿ ਬੈਚਲਰ ਡਿਗਰੀ ਯੂਨੀਵਰਸਿਟੀ ਤੋਂ ਹੀ ਹੋਣੀ ਚਾਹੀਦੀ ਹੈ ਔਰ ਜਿਹੜੀ ਕੈਟੇਗਰੀ 'ਚ ਉਹ ਬੈਚਲਰਸ ਅਲਾਉਡ ਕਰ ਰਿਹਾ ਸਪਾਊਸ, ਉਹੀ ਕੈਟੇਗਰੀ ਕਰੋ, ਜਿੱਦਾਂ ਐਜੂਕੇਸ਼ਨ, ਨਰਸਿੰਗ, ਇਹਨਾਂ ਪ੍ਰੋਗਰਾਮਸ ਦੇ ਵਿੱਚ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ। ਮਾਸਟਰਸ ਕਿਸੇ ਫੀਲਡ ਦੀ ਵੀ ਕਰ ਸਕਦੇ ਹੋ। ਮਾਸਟਰਸ ਦੇ ਲਈ ਯੂਨੀਵਰਸਿਟੀ ਦੀ ਮਾਸਟਰਸ ਕਰੋ। ਯੂਨੀਵਰਸਿਟੀ ਤੋਂ ਐਟਲੀਸਟ 2 ਇਅਰਸ ਦੀ ਤੁਹਾਡੀ ਮਾਸਟਰ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡਾ ਸਪਾਊਸ ਤੁਹਾਡੇ ਨਾਲ ਜਾ ਸਕਦਾ ਹੈ। ਰੂਲਸ ਰੈਗੂਲੇਸ਼ਨਸ ਬਹੁਤ ਸਾਰੇ ਚੇਂਜ ਹੋਏ ਹੈ। ਹੁਣ ਜ਼ਰੂਰਤ ਹੈ, ਹੁਣ ਟਾਈਮ ਹੈ ਕਿ ਫਾਈਲ ਪ੍ਰੋਪਰ ਉਸ ਕੰਸਲਟੈਂਟ ਦੇ ਥਰੂ ਲੱਗੇ ਜਿਹਨੂੰ ਪ੍ਰੋਪਰ ਸਾਰੇ ਨਿਊ ਅਮੈਂਡਮੈਂਟਸ ਦਾ ਪਤਾ ਹੋਵੇ ਔਰ ਪ੍ਰੋਪਰ ਵੇ ਨਾਲ ਫਾਈਲ ਲਗਾਓ। ਪਹੁੰਚਣ ਵਾਲੀ ਗੱਲ ਨਾ ਕਰੋ, ਕਿਉਂਕਿ ਜੇ ਸਿਰਫ ਪਹੁੰਚਦਾ ਹੀ ਕਰਨਾ ਹੈ ਤੇ ਕੈਨੇਡਾ ਤੁਹਾਡੇ ਲਈ ਪ੍ਰੈਫਰੇਬਲ ਕੰਟਰੀ ਨਹੀਂ ਹੋਣੀ ਚਾਹੀਦੀ। ਤੁਸੀਂ ਕੈਨੇਡਾ ਦੇ ਵਿੱਚ ਜੇ ਆਪਣਾ ਫਿਊਚਰ ਬ੍ਰਾਈਟ ਸੋਚਦੇ ਹੋ ਤੇ ਇਹਨਾਂ ਸਾਰੀਆਂ ਨੈਗੇਟਿਵਿਟੀ ਤੋਂ ਦੂਰ ਰਹਿ ਕੇ ਜੋ ਪੋਜ਼ਿਟਿਵ ਪੁਆਇੰਟਸ ਹੈ, ਆਪਣੇ ਪ੍ਰੋਫਾਈਲ ਤੇ ਪ੍ਰੋਪਰ ਵਰਕ ਕਰੋ, ਆਪਣੀ ਫਾਈਲਿੰਗ ਤੇ ਪ੍ਰੋਪਰ ਵਰਕ ਕਰੋ ਔਰ ਸਹੀ ਤਰੀਕੇ ਨਾਲ ਫਾਈਲ ਲਗਾਓ, ਤੁਹਾਨੂੰ ਕੈਨੇਡਾ ਡੈਫੀਨੇਟਲੀ ਵੀਜ਼ਾ ਦੇਗਾ। ਹੋਰ ਇਸ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓਜ਼ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਸੀਂ ਜਲਦੀ ਨਵਾਂ ਐਪੀਸੋਡ ਲੈ ਕੇ ਆਵਾਂਗੇ, ਜਿਹਦੇ ਵਿੱਚ ਅਸੀਂ ਤੁਹਾਨੂੰ ਕੈਨੇਡਾ ਦੇ ਨਵੇਂ ਰੂਲਸ ਐਂਡ ਰੈਗੂਲੇਸ਼ਨ, ਨਵੇਂ ਤਰੀਕੇ ਜੋ ਵੀ ਨੇ, ਜੋ ਵੀ ਅਪਡੇਟਸ ਹੈ, ਉਹਦੇ ਲਈ ਰੂਬਰੂ ਕਰਾਵਾਂਗੇ। ਤਦ ਤੱਕ ਲਈ ਧੰਨਵਾਦ।